SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ। ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਤਨਖਾਹ ਲਗਾ ਦਿੱਤੀ ਗਈ ਹੈ ਜੀ ਪੰਜ ਜਥੇਦਾਰ ਸਾਹਿਬਾਨ ਦੇ ਵੱਲੋਂ।
ਬਿਲਕੁਲ ਜੀ ਬਿਲਕੁਲ। ਦੇਖੋ, ਜਿਹੜੇ ਦਿਨ ਦੀ ਉਡੀਕ ਕੀਤੀ ਜਾ ਰਹੀ ਸੀ ਉਹ ਕੱਲ ਸੀ ਤੇ ਦੁਪਹਿਰੇ 12 ਕੁ ਵਜੇ ਸ਼ੁਰੂਆਤ ਕੀਤੀ ਗਈ ਹੈ ਉਸ ਸੁਣਵਾਈ ਦੀ, ਕਾਰਵਾਈ ਦੀ, ਤੇ ਉਸ ਤੋਂ ਬਾਅਦ ਜਥੇਦਾਰ ਸਾਹਿਬਾਨ ਦੇ ਵੱਲੋਂ ਬੜੇ ਤਿੱਖੇ ਰੌਂ ਦੇ ਵਿੱਚ ਤੇ ਅਕਾਲੀ ਦਲ ਦੇ ਸਾਬਕਾ ਮੰਤਰੀਆਂ ਨੂੰ ਸਜ਼ਾ ਸੁਣਾਈ ਗਈ ਹੈ। ਦੇਖੋ, ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਕਿ ਇਹ ਸਜ਼ਾ ਬਿਲਕੁਲ ਠੀਕ ਹੈ, ਜਿਹੜੇ ਜਥੇਦਾਰ ਸਾਹਿਬਾਨ ਉਹਨਾਂ ਨੇ ਦਲੇਰੀ ਦਿਖਾਈ ਆ। ਕਈ ਲੋਕ ਆ ਨਾ, ਮੈਂ ਹੁਣ ਜਦੋਂ ਦਾ ਸਵੇਰ ਦਾ ਉੱਠਿਆ ਤੇ ਸੋਸ਼ਲ ਮੀਡੀਆ ਦੇ ਉੱਤੇ ਅਟਰੀਆਂ ਪਟਰੀਆਂ ਜਿਹੀਆਂ ਛੱਡੀ ਜਾਂਦੇ ਆ। ਇਹ ਸਾਡੇ ਸੁਭਾਅ ਦੇ ਵਿੱਚ ਸ਼ਾਮਲ ਆ। ਕੋਈ ਇਹ ਗੱਲ ਕਹੀ ਜਾਂਦਾ ਇਹ ਕੋਈ ਸਜ਼ਾ ਨਹੀਂ ਹੁੰਦੀ, ਕੋਈ ਇਹ ਗੱਲ ਕਹੀ ਜਾਂਦਾ ਕਿ ਭਾਈ ਜਿਸ ਤਰੀਕੇ ਦੇ ਨਾਲ ਤਾਂ ਉਹ ਉਦੋਂ ਬੇਅਦਬੀ ਵਾਪਰੀ, ਜਿਸ ਤਰੀਕੇ ਦੇ ਨਾਲ ਕਤਲੇਆਮ ਹੋਇਆ, ਉਹਦੇ ਮੁਤਾਬਕ ਤਾਂ ਇਹ ਕੋਈ ਸਜ਼ਾ ਨਹੀਂ ਹੈਗੀ। ਅਸਲ ਦੇ ਵਿੱਚ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ ਕਿ ਜਿਹੜੀ ਧਾਰਮਿਕ ਸਜ਼ਾ ਉਹ ਕੀ ਹੁੰਦੀ ਆ। ਲੋਕ ਅਸਲ ਦੇ ਵਿੱਚ ਉਹ ਦੂਜੀਆਂ ਜਿਹੜੀਆਂ ਅਦਾਲਤਾਂ, ਮਾਣਯੋਗ ਅਦਾਲਤਾਂ, ਉਹਨਾਂ ਦੇ ਕੋਲੋਂ ਜਿਹੜੀ ਸੁਣਵਾਈ ਕੀਤੀ ਜਾਂਦੀ ਆ ਉਹੀ ਇੱਧਰ ਚਾਹੁੰਦੇ ਆ। ਹੁਣ ਤੁਸੀਂ ਦੇਖੋ ਵੀ ਸੁਖਬੀਰ ਸਿੰਘ ਬਾਦਲ ਨੇ ਸਾਰੀਆਂ ਗੱਲਾਂ ਮੰਨ ਲਈਆਂ ਤੇ ਉਸ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਦਾ ਗਲ ਥੋੜ੍ਹੀ ਘੁੱਟ ਸਕਦੇ ਜਥੇਦਾਰ ਸਾਹਿਬ ਵੀ ਭਾਈ ਆਹ ਲਓ ਵੀ ਜੇ ਤੂੰ ਐਂ ਕੀਤਾ ਤਾਂ ਫਿਰ ਤੈਨੂੰ ਐਂ ਕਰਕੇ ਦਿਖਾਉਂਦੇ ਆ। ਲੋਕ ਅਸਲ ਦੇ ਵਿੱਚ ਇਹ ਕੁਝ ਚਾਹੁੰਦੇ ਵੀ ਐਂ ਕੀਤਾ, ਆਹ ਚੱਕ ਫਿਰ ਤੈਨੂੰ ਅੱਜ ਅਸੀਂ ਐਂ ਕਰਕੇ ਦਿਖਾਉਣੇ ਆ। ਜਥੇਦਾਰ ਸਾਹਿਬ ਨੇ ਜਿਹੜਾ ਫੈਸਲਾ ਸੁਣਾਇਆ ਉਹ ਬਹੁਤ ਢੁਕਵਾਂ। ਅਸੀਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਪਹਿਲੀ ਵਾਰ ਦੇਖਿਆ ਵੀ ਜਿਨ੍ਹਾਂ ਨੇ ਟਿੱਪਣੀਆਂ ਕੀਤੀਆਂ, ਵੇਖਿਆ ਉਹਨਾਂ ਨੇ ਵੀ ਮੇਰੇ ਖਿਆਲ ਪਹਿਲੀ ਵਾਰੀ ਹੋਣਾ, ਇਸ ਤੋਂ ਪਹਿਲਾਂ ਉਹਨਾਂ ਨੇ ਵੀ ਨਹੀਂ ਦੇਖਿਆ ਹੋਣਾ। ਪਰ ਗੱਲ ਇਹ ਜੀ ਕਿ ਇਸ ਵੇਲੇ ਅਸੀਂ ਚਾਹੁੰਦੇ ਉਹ ਕੁਝ ਆ ਜਿਹੜਾ ਕੁਝ ਸਾਨੂੰ ਪਸੰਦ ਆ, ਉਹ ਕੁਝ ਹੋਣਾ ਨਹੀਂ ਕਦੇ ਵੀ ਜਿਹੜਾ ਕੁਝ ਸਾਨੂੰ ਪਸੰਦ ਹੋਵੇ, ਕਿਉਂਕਿ ਹਰ ਬੰਦੇ ਦੀ ਪਸੰਦ ਅੱਡ ਅੱਡ ਤੇ ਕੱਲੇ ਕੱਲੇ ਦੀ ਕੱਲੀ ਕੱਲੀ ਹੁੰਦੀ ਆ। ਉਸ ਤੋਂ ਅਗਲੀ ਗੱਲ ਹੈ ਵੀ ਜਥੇਦਾਰ ਸਾਹਿਬ ਨੇ ਕੱਲ ਸਾਰੇ ਹੀ ਅਕਾਲੀ ਆਗੂਆਂ ਨੂੰ ਤਿੱਖੇ ਸਵਾਲ ਕੀਤੇ। ਤਿੱਖੇ ਸਵਾਲ ਕਰਨ ਤੋਂ ਬਾਅਦ ਉਹਨਾਂ ਨੂੰ ਇਹ ਗੱਲ ਕਹੀ ਵੀ ਭਾਈ ਤੁਸੀਂ ਆਹ ਕੁਛ ਕੀਤਾ, ਆਹ ਕੁਛ ਕੀਤਾ। ਸੁਖਬੀਰ ਸਿੰਘ ਬਾਦਲ ਨੇ ਸਾਰੇ ਗੁਨਾਹ ਮੰਨੇ ਵੀ ਹਾਂ ਜੀ, ਸਾਡੇ ਦੌਰ ਦੇ ਵਿੱਚ ਬੇਅਦਬੀਆਂ ਵੀ ਹੋਈਆਂ, ਸਾਡੇ ਦੌਰ ਦੇ ਵਿੱਚ ਤੇ ਗੋਲੀਕਾਂਡ ਵੀ ਹੋਇਆ, ਸਾਡੇ ਦੌਰ ਦੇ ਵਿੱਚ ਜਦੋਂ ਸਾਡੀ ਸਰਕਾਰ ਸੀ ਉਸ ਵੇਲੇ ਭਾਈ ਜਿਹੜੇ ਜ਼ਾਲਮ ਪੁਲਿਸ ਅਫਸਰ ਸੀ ਤਰੱਕੀਆਂ ਵੀ ਦਿੱਤੀਆਂ ਗਈਆਂ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਵੀ ਮਿਲੀਆਂ। ਉਸ ਵੇਲੇ ਅਸੀਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੱਦ ਕੇ ਤੇ ਉੱਥੇ ਬੁਲਾ ਕੇ ਜਥੇਦਾਰ ਸਾਹਿਬਾਨ ਨੂੰ ਮਾਫੀ ਵੀ ਦਵਾਈ। ਇਹ ਸਾਰੀਆਂ ਗੱਲਾਂ ਮੰਨ ਲਈਆਂ। ਫਿਰ ਉਹਨਾਂ ਨੂੰ ਪਤਾ ਲੱਗਾ ਜੀ ਕਿ ਭਾਂਡੇ ਮਾਂਜਣ ਦੀ ਤੇ ਟੋਇਲਟਾਂ ਸਾਫ਼ ਕਰਨ ਦੀ ਤੇ ਫਿਰ ਉੱਥੇ ਕੀਰਤਨ ਸਰਵਣ ਕਰਨ ਦੀ ਤੇ ਫਿਰ ਹੋਰ ਇਸ ਤਰੀਕੇ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ ਤੇ ਗਲਾਂ ਦੇ ਵਿੱਚ ਇਹਨਾਂ ਨੇ ਤਖਤੀਆਂ ਪਾਈਆਂ ਜਾਣੀਆਂ। ਆ ਮੇਰੇ ਕੋਲੇ ਸੂਚੀ ਆ ਵੀ ਕਿਹਨੂੰ ਕਿਹਨੂੰ ਸਜ਼ਾਵਾਂ ਕੀ ਕੀ ਦਿੱਤੀਆਂ ਗਈਆਂ ਤੇ ਕਿਹਨੂੰ ਕਿਹਨੂੰ ਨੇ ਕੀ ਨਹੀਂ ਕਿਹਾ ਗਿਆ। ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ, ਬਲਵਿੰਦਰ ਸਿੰਘ ਭੂੰਦੜ ਤੇ ਗਾਬੜੀਆ, ਗੁਲਜ਼ਾਰ ਸਿੰਘ ਰਣੀਕੇ, ਡਾਕਟਰ ਦਲਜੀਤ ਸਿੰਘ ਚੀਮਾ, ਇਹਨਾਂ ਸਾਰਿਆਂ ਨੂੰ ਤਨਖਾਹ ਲਾਈ ਗਈ ਹੈ।
ਇਹਦੇ ਵਿੱਚ ਸ਼ਾਮਲ ਇਹ ਆ ਵੀ 3 ਦਸੰਬਰ ਨੂੰ ਯਾਨੀ ਕਿ ਅੱਜ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਜਿਹੜੇ ਸੰਗਤ ਵਾਸਤੇ ਬਾਥਰੂਮ ਬਣੇ ਇਹਦੀ ਸਫਾਈ ਕੀਤੀ ਜਾਊਗੀ ਤੇ ਦਰਬਾਰ ਸਾਹਿਬ ਦੇ ਮੈਨੇਜਰ ਇਹਦੇ ਉੱਤੇ ਨਿਗਾਹ ਰੱਖਣਗੇ ਵੀ ਇਹ ਕੰਮ ਸਹੀ ਕਰਦੇ ਨੇ। 2 ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ 1 ਘੰਟਾ ਲੰਗਰ ਦੇ ਵਿੱਚ ਭਾਂਡੇ ਮਾਂਜਣ, 1 ਘੰਟਾ ਕੀਰਤਨ ਸੁਣਨ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ। 2 ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ, 2 ਦਿਨ ਤਖਤ ਸ੍ਰੀ ਦਮਦਮਾ ਸਾਹਿਬ, 2 ਦਿਨ ਮੁਕਤਸਰ ਸਾਹਿਬ ਤੇ 2 ਦਿਨ ਫਤਿਹਗੜ੍ਹ ਸਾਹਿਬ ਦੇ ਵਿੱਚ ਤਨਖਾਹ ਭੁਗਤਣਗੇ। ਸੁਖਬੀਰ ਤੇ ਢੀਂਡਸਾ ਇਹਨਾਂ 5 ਅਸਥਾਨਾਂ ਦੇ ਉੱਤੇ 2-2 ਦਿਨ ਹੀ ਇਸ ਸੇਵਾ ਤੋਂ ਇਲਾਵਾ 1 ਘੰਟਾ ਰੋਜ਼ਾਨਾ ਚੋਲਾ ਪਾ ਕੇ ਤੇ ਹੱਥ 'ਚ ਬਰਛਾ ਫੜ ਕੇ ਤੇ ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸਾਹਿਬ ਤੇ ਦਰਬਾਰ ਸਾਹਿਬ ਅੱਗੇ ਪਹਿਰੇਦਾਰੀ ਦੀ ਸੇਵਾ ਕਰਨਗੇ ਤੇ ਗਲ ਦੇ ਵਿੱਚ ਤਖਤੀ ਪਾ ਕੇ ਰੱਖਣਗੇ। ਬੀਬੀ ਜਗੀਰ ਕੌਰ ਨੂੰ, ਪ੍ਰੇਮ ਸਿੰਘ ਚੰਦੂਮਾਜਰਾ ਨੂੰ ਤੇ ਸੁਰਜੀਤ ਸਿੰਘ ਰੱਖੜਾ, ਬਿਕਰਮ ਸਿੰਘ ਮਜੀਠੀਆ, ਸੋਹਣ ਸਿੰਘ ਠੰਡਲ, ਮਹੇਸ਼ਿੰਦਰ ਸਿੰਘ ਗਰੇਵਾਲ, ਸ਼ਰਨਜੀਤ ਸਿੰਘ ਢਿੱਲੋਂ, ਚਰਨਜੀਤ ਸਿੰਘ ਅਟਵਾਲ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਨਮੇਜਾ ਸਿੰਘ ਸੇਖੋਂ ਨੂੰ ਵੀ ਤਨਖਾਹ ਲਾਈ ਗਈ ਆ। ਅੱਜ ਤੋਂ ਯਾਨੀ ਕਿ 3 ਦਸੰਬਰ ਤੋਂ 12 ਵਜੇ ਤੋਂ ਲੈ ਕੇ 1 ਵਜੇ ਦੁਪਹਿਰ ਤੱਕ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਜਿਹੜੇ ਬਾਥਰੂਮ ਬਣੇ ਸਫਾਈ ਕਰਨਗੇ ਤੇ 5 ਦਿਨ ਨੇੜਲੇ ਗੁਰੂ ਘਰ ਦੇ ਵਿੱਚ ਝਾੜੂ ਮਾਰਨ, ਭਾਂਡੇ ਮਾਂਜਣ ਤੇ ਕੀਰਤਨ ਸਰਵਣ ਕਰਨ ਦੀ ਸੇਵਾ ਲਾਈ ਗਈ ਆ। ਸੋ ਇਹ ਉਹਨਾਂ ਦੇ ਵੱਲੋਂ ਜਿਹੜੀਆਂ ਉਹ ਤਨਖਾਹਾਂ ਲਾਈਆਂ ਗਈਆਂ। ਤੇ ਅਗਲੀ ਗੱਲ ਇਹ ਆ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਫੈਸਲੇ ਸੁਣਾਏ ਗਏ ਆ ਤੇ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਕੌਮ ਪੁਰਸਕਾਰ ਵਾਪਸ ਲਿਆ ਗਿਆ। ਸੁਖਬੀਰ ਨੇ ਸਾਰੇ ਹੀ ਜਿਹੜੇ ਆ ਉਹ ਗੁਨਾਹ ਕਬੂਲੇ ਆ ਤੇ ਸਰਨਾ ਜਿਹੜੇ ਹਰਵਿੰਦਰ ਸਿੰਘ ਸਰਨਾ, ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਤੇ ਜਥੇਦਾਰ ਸਾਹਿਬਾਨ ਨੇ ਇਹ ਵੀ ਗੱਲ ਕਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ 6 ਮਹੀਨਿਆਂ ਅੰਦਰ ਪੁਨਰ ਸੁਰਜੀਤੀ ਤੇ ਨਵੀਂ ਭਰਤੀ ਦੇ ਲਈ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਵੇ। 3 ਸਾਬਕਾ ਜਥੇਦਾਰਾਂ ਦੇ ਸਪਸ਼ਟੀਕਰਨ ਰੱਦ ਕੀਤੇ ਗਏ ਆ। ਇਹ ਵੀ ਪਤਾ ਲੱਗਾ ਕਿ ਭਾਈ ਜਿਹੜੇ ਸਾਬਕਾ ਜਥੇਦਾਰ ਆ ਗਿਆਨੀ ਗੁਰਬਚਨ ਸਿੰਘ, ਉਹਨਾਂ ਨੂੰ ਦਿੱਤੀਆਂ ਗਈਆਂ ਸਹੂਲਤਾਂ ਤੁਰੰਤ ਵਾਪਸ ਲਈਆਂ ਜਾਣ। ਜਿਹੜੇ ਗਿਆਨੀ ਗੁਰਮੁਖ ਸਿੰਘ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਆ, ਉਹਨਾਂ ਦਾ ਤੁਰੰਤ ਤਬਾਦਲਾ ਕੀਤਾ ਜਾਵੇ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ। ਵਿਰਸਾ ਸਿੰਘ ਵਲਟੋਹਾ ਨੂੰ ਤਾੜਨਾ ਕੀਤੀ ਗਈ ਹੈ ਤੇ ਜਿਹੜੀ ਨਵੀਂ ਇਹਨਾਂ ਨੇ ਕਿਹਾ ਜੀ ਕਿ ਕਮੇਟੀ ਬਣਾਈ ਹੈ, 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਉਹਦੇ ਵਿੱਚ ਇੱਕ ਹੈਗੇ ਜੀ ਮਨਪ੍ਰੀਤ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਐਡਵੋਕੇਟ ਧਾਮੀ ਆ ਤੇ ਕੁਝ ਕੁ ਹੋਰ ਸ਼ਖਸੀਅਤਾਂ ਇਹਦੇ ਵਿੱਚ ਹੈਗੀਆਂ। ਨਵੇਂ ਸਿਰੇ ਤੋਂ ਅਕਾਲੀ ਦਲ ਦੀ ਭਰਤੀ ਕੀਤੀ ਜਾਵੇ ਤੇ ਭਰਤੀ ਕਰਨ ਦੇ ਮੌਕੇ ਨਾਲ ਆਧਾਰ ਕਾਰਡ ਵੀ ਲਿਆ ਜਾਵੇ। ਇਸ ਤਰੀਕੇ ਦੀਆਂ ਗੱਲਾਂ ਬਾਤਾਂ। ਹੁਣ ਦੇਖੋ ਉਹਨਾਂ ਦੇ ਵੱਲੋਂ ਜੋ ਫੈਸਲਾ ਕੀਤਾ ਗਿਆ ਉਹ ਸਿਰ ਮੱਥੇ ਪ੍ਰਵਾਨ ਕਰਨਾ ਚਾਹੀਦਾ। ਇਸ ਤੋਂ ਬਾਅਦ ਵੀ ਜੇਕਰ ਕੋਈ ਕਿਚ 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 ਚੱਲਦੀ ਆ, ਇਹਦੀ ਪਰਵਾਹ ਵੀ ਨਹੀਂ ਕਰਨੀ ਚਾਹੀਦੀ ਤੇ ਇਸ ਤੋਂ ਇਲਾਵਾ ਕੁਝ ਹੋਰ ਹੋ ਵੀ ਨਹੀਂ ਸਕਦਾ, ਕਿਉਂਕਿ ਆਪਾਂ ਸਾਰੇ ਵੀ ਗਲਤ ਹਾਂ ਕਿਤੇ ਨਾ ਕਿਤੇ। ਤੇ ਵੇਹਨੇ ਭਾਈ ਹੁਣ ਆਉਂਦੇ ਸਮੇਂ 'ਚ ਕੀ ਬਣਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਮਾਂ ਸਭ ਕੁਝ ਬਿਆਨ ਕਰੂਗਾ। ਖੈਰ, ਸ਼ਹੀਦ ਭਗਤ ਸਿੰਘ ਦੇ ਬੁੱਤ ਦੇ ਉਦਘਾਟਨ ਦੇ ਮੌਕੇ ਕਹਿੰਦੇ ਫਿਰ ਤੋਂ ਧੱਕਾ ਮੁੱਕੀ ਹੋਈ ਹੈ ਜੀ।
ਦੇਖੋ ਜੀ, ਗੱਲ ਇਹ ਵੀ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਉੱਤੇ ਵੀ ਰਾਜਨੀਤੀ ਹੈ। ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਮੁਤਾਬਕ ਥੋੜ੍ਹੀ ਚੱਲਿਆ ਜਾ ਰਿਹਾ। ਉਹਦੀ ਸੋਚ ਤਾਂ ਅਪਣਾਈ ਨਹੀਂ ਕਿਸੇ ਨੇ। ਇਹ ਤਾਂ ਡਰਾਮੇਬਾਜ਼ੀ ਆ ਵੀ ਭਾਈ ਮੈਂ ਭਗਤ ਸਿੰਘ ਦੀ ਸੋਚ ਤੇ ਚੱਲਦਾ, ਮੈਂ ਭਗਤ ਸਿੰਘ ਦੀ ਸੋਚ ਤੇ ਚੱਲਦਾ, ਚੱਲਦਾ ਚੁਲਦਾ ਕੋਈ ਨਹੀਂ। ਇਹ ਗੱਲ ਸੱਚੀ ਹੈਗੀ ਆ। ਪਰ ਜਿਹੜੀ ਜਾਣਕਾਰੀ ਆਈ ਆ ਉਹ ਇਹ ਆ ਵੀ ਜਿਹੜਾ ਬੀਜੇਪੀ ਨੇ ਕਿਹਾ ਸੀ ਵੀ ਜੇਕਰ ਭਾਈ ਤੁਸੀਂ 72 ਘੰਟੇ ਦੇ ਵਿੱਚ ਵਿੱਚ ਮੋਹਾਲੀ ਏਅਰਪੋਰਟ ਵਾਲਾ ਜਿਹੜਾ ਹੈਗਾ ਜੀ ਉੱਥੇ ਭਗਤ ਸਿੰਘ ਦਾ ਬੁੱਤ ਲੱਗਾ, ਜੇ ਉਹਦਾ ਉਦਘਾਟਨ ਨਾ ਕੀਤਾ ਤਾਂ ਉਹਨਾਂ ਨੇ ਕਿਹਾ ਸੀ ਜੀ ਕਿ ਅਸੀਂ ਆਪ ਉਦਘਾਟਨ ਕਰ ਦਿਆਂਗੇ। ਤੇ ਪਤਾ ਲੱਗਾ ਭਾਈ ਉਹਨਾਂ ਨੇ ਫਿਰ ਆਪ ਉਦਘਾਟਨ ਕਰਨ ਦੀ ਲੰਘੇ ਕੱਲ੍ਹ ਕੋਸ਼ਿਸ਼ ਕੀਤੀ ਆ। ਕੱਲ੍ਹ ਵੱਡੀ ਗਿਣਤੀ ਦੇ ਵਿੱਚ ਭਾਜਪਾਈ ਆਗੂ, ਭਾਜਪਾਈ ਵਰਕਰ ਆ ਜਿਹੜੇ ਉਹ ਮੋਹਾਲੀ ਏਅਰਪੋਰਟ ਤੇ ਪਹੁੰਚ ਗਏ। ਕਹਿੰਦੇ ਵੀ ਭਗਤ ਸਿੰਘ ਦਾ ਬੁੱਤ ਇੱਥੇ ਇੰਨੇ ਸਮੇਂ ਤੋਂ ਲਾਇਆ ਤੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਆ ਵੀ ਭਾਈ ਭਗਤ ਸਿੰਘ ਦੀ ਸੋਚ ਤੇ ਖਰੇ ਨਹੀਂ ਤੁਸੀਂ ਉਤਰਦੇ, ਤੇ ਇਸ ਕਰਕੇ ਭਾਈ ਅਸੀਂ ਉਦਘਾਟਨ ਕਰਨ ਆਏ ਆ। ਪੁਲਿਸ ਦੇ ਨਾਲ ਉੱਥੇ ਪਤਾ ਲੱਗਾ ਵੀ ਧੱਕਾ ਮੁੱਕੀ ਹੋਈ ਆ, ਪਰ ਬਾਅਦ ਦੇ ਵਿੱਚ ਇੱਕ ਨਵੀਂ ਜਾਣਕਾਰੀ ਆਈ ਆ ਵੀ ਭਾਈ ਇੱਥੇ ਪੁਲਿਸ ਨੇ ਕੁਝ ਕੁ ਬੀਜੇਪੀ ਦੇ ਆਗੂ ਹਿਰਾਸਤ ਦੇ ਵਿੱਚ ਵੀ ਲੈ ਲਏ। ਤੇ ਅਗਲੀ ਜਾਣਕਾਰੀ ਇਹ ਆ ਵੀ ਹੁਣ ਜਿਹੜਾ ਮੋਹਾਲੀ ਪ੍ਰਸ਼ਾਸਨ ਆ ਉਹਨੇ ਕਿਹਾ ਜੀ ਕਿ ਅਸੀਂ ਇਹਦੇ ਉਦਘਾਟਨ ਦੇ ਲਈ 4 ਤਰੀਕ ਮਿੱਥੀ ਆ। ਹੁਣ 4 ਤਰੀਕ ਨੂੰ ਉਦਘਾਟਨ ਹੋਊਗਾ ਤੇ ਵੇਹਨੇ ਭਾਈ ਕੀ ਬਣਦਾ। ਪਰ ਭਗਤ ਸਿੰਘ ਦੇ ਨਾਂ ਦੇ ਉੱਤੇ ਵੀ ਸਿਆਸਤ ਆ ਤੇ ਜਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਤੇ ਹੈਰਾਨੀ ਹੁੰਦੀ ਹੈ ਵੀ ਭਾਈ ਭਗਤ ਸਿੰਘ ਤਾਂ ਬਖਸ਼ ਦਿਓ, ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ, ਠੋਕ ਕੇ ਕਰਨ ਦੀ ਗੱਲ ਕਰਦੇ ਹੁੰਦੇ ਆ, ਪਰ ਆਹ ਇਹਨਾਂ ਦੀ ਸੋਚ ਆ ਤੇ ਆਹ ਇਹਨਾਂ ਦੀ ਭਗਤ ਸਿੰਘ ਦੇ ਪ੍ਰਤੀ ਸ਼ਰਧਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਆਮ ਆਦਮੀ ਪਾਰਟੀ ਦੇ ਜਿਹੜੇ ਤਿੰਨ ਨਵੇਂ ਵਿਧਾਇਕ ਹੈ ਉਹਨਾਂ ਨੇ ਵੀ ਸਹੁੰ ਚੁੱਕ ਲਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਆਮ ਆਦਮੀ ਪਾਰਟੀ ਜਿਹੜੇ ਤਿੰਨ ਨਵੇਂ ਵਿਧਾਇਕ ਆ ਉਹਨਾਂ ਨੇ ਲੰਘੇ ਕੱਲ੍ਹ ਸਹੁੰ ਚੁੱਕ ਲਈ ਆ। ਜਿਨ੍ਹਾਂ ਨੇ ਸਹੁੰ ਚੁੱਕੀ ਆ ਉਹਦੇ ਵਿੱਚ ਡਾਕਟਰ ਇਸ਼ਾਨ ਚੱਬੇਵਾਲ ਆ, ਉਹਦੇ ਵਿੱਚ ਡਿੰਪੀ ਢਿੱਲੋਂ ਆ ਤੇ ਉਹਦੇ ਵਿੱਚ ਗੁਰਦੀਪ ਸਿੰਘ ਰੰਧਾਵਾ ਜਿਹੜੇ ਕਿ ਡੇਰਾ ਬਾਬਾ ਨਾਨਕ ਤੋਂ ਆ। ਸੋ ਇਹ ਤਿੰਨ ਜਿਹੜੇ ਆ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਬਣੇ ਨਵੇਂ ਜ਼ਿਮਨੀ ਚੋਣ ਦੇ ਵਿੱਚ, ਇਹਨਾਂ ਨੇ ਸਹੁੰ ਚੁੱਕ ਲਈ ਆ। ਤੇ ਜਿਹੜੇ ਚੌਥੇ ਆ ਉਹਨਾਂ ਨੇ ਸਹੁੰ ਨਹੀਂ ਚੁੱਕੀ ਕੱਲ੍ਹ, ਸ਼ਾਇਦ ਉਹ ਬਿਜ਼ੀ ਹੋਣ ਜਾਂ ਕੋਈ ਹੋਰ ਕੰਮਕਾਜ ਹੋਵੇ, ਕੋਈ ਰੁਝੇਵਾਂ ਹੋਵੇ, ਕੁਝ ਕਹਿ ਨਹੀਂ ਸਕਦੇ, ਪਰ ਉਹਨਾਂ ਨੇ ਸਹੁੰ ਨਹੀਂ ਚੁੱਕੀ। ਯਾਨੀ ਕਿ ਲੰਘੇ ਕੱਲ੍ਹ ਕਾਲਾ ਢਿੱਲੋਂ ਬਰਨਾਲੇ ਵਾਲੇ ਜਿਹੜੇ ਵਿਧਾਇਕ ਆ ਉਹਨਾਂ ਨੇ ਸਹੁੰ ਨਹੀਂ ਚੁੱਕੀ ਤੇ ਉਹ ਹੁਣ ਸਹੁੰ ਚੁੱਕਣਗੇ ਜੀ 4 ਤਰੀਕ ਨੂੰ, ਯਾਨੀ ਕਿ ਕੱਲ੍ਹ ਨੂੰ ਉਹਨਾਂ ਨੇ ਸਹੁੰ ਚੁੱਕਣੀ ਆ। ਉਹ ਕੱਲ੍ਹ ਸਹੁੰ ਚੁੱਕ ਨਹੀਂ ਸਕੇ, ਇੰਨਾ ਕੁ ਪਤਾ ਲੱਗਾ ਮੈਨੂੰ, ਤੇ ਇਹਦੇ ਪਿੱਛੇ ਕਾਰਨ ਕੀ ਇਹ ਨਹੀਂ ਪਤਾ। ਤੇ ਅਗਲੀ ਗੱਲ ਇਹ ਜੀ ਕਿ ਜਿਹੜੇ ਹੁਣ ਵਿਧਾਇਕਾਂ ਨੇ ਸਹੁੰ ਚੁੱਕੀ ਆ ਤੇ ਉਹਨਾਂ ਨੂੰ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿ ਹੈਗੇ ਨੇ ਵਿਧਾਨ ਸਭਾ ਦੇ ਸਪੀਕਰ, ਉਹਨਾਂ ਨੇ ਸਹੁੰ ਚੁਕਵਾਈ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਇਹ ਹਲਕੇ ਦੇ ਲੋਕਾਂ ਦੀ ਉਮੀਦ ਦੇ ਉੱਤੇ ਖਰੇ ਉਤਰਨ, ਤੇ Punjab ਦੇ ਮੁੱਖ ਮੰਤਰੀ ਵੀ ਉਸ ਵੇਲੇ ਉੱਥੇ ਸੀਗੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਨਗਰ ਕੌਂਸਲ ਚੋਣਾਂ ਦੀ ਗੱਲ ਕਰਦੇ ਹਾਂ ਜੀ। ਕਹਿੰਦੇ ਭਾਜਪਾ ਦੇ ਵੱਲੋਂ ਤੇ ਬਾਕੀ ਵੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਹੋ ਗਈਆਂ ਨੇ ਜੀ।
ਹਾਂ ਬਿਲਕੁਲ ਜੀ, ਇੱਕ ਤਾਂ ਇਹ ਕਿ ਤਿਆਰੀਆਂ ਜ਼ੋਰਾਂ ਦੇ ਉੱਤੇ ਆ, ਪਰ ਆਮ ਆਦਮੀ ਪਾਰਟੀ ਤੇ ਕੁਝ ਕੁ ਹੋਰ ਧਿਰਾਂ ਇਹ ਗੱਲ ਕਹਿ ਰਹੀਆਂ ਕਿ ਸ਼ਹੀਦੀ ਹਫ਼ਤੇ ਦੌਰਾਨ ਚੋਣਾਂ ਨਾ ਕਰਵਾਈਆਂ ਜਾਣ, ਤੇ ਆਮ ਆਦਮੀ ਪਾਰਟੀ ਨੇ ਚੋਣ ਕਮਿਸ਼ਨ ਨੂੰ ਵੀ ਇਹਦੀ ਅਪੀਲ ਕੀਤੀ ਹੈ।
ਤੇ ਆਪਾਂ ਜਾਣਦੇ ਕਿ Punjab ਦੇ ਸੂਬਾ ਪ੍ਰਧਾਨ ਹੁਣ ਆਪ ਦੇ ਅਮਨ ਅਰੋੜਾ, ਉਹਨਾਂ ਨੇ ਕਿਹਾ ਜੀ ਕਿ ਸ਼ਹੀਦੀ ਦਿਹਾੜਾ Punjab ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ, ਚੋਣ ਕਮਿਸ਼ਨ ਨੂੰ ਤਰੀਕਾਂ ਦਾ ਐਲਾਨ ਕਰਨ ਤੋਂ ਪਹਿਲਾਂ ਇਹਦੇ ਉੱਤੇ ਵਿਚਾਰ ਕਰਨਾ ਚਾਹੀਦਾ। ਅਰੋੜਾ ਨੇ ਕਿਹਾ ਕਿ ਅਸੀਂ ਇਸ ਮਾਮਲੇ ਨੂੰ ਲੈ ਕੇ ਤੇ ਚੋਣ ਕਮਿਸ਼ਨ ਦੇ CEO ਦੇ ਕੋਲੇ ਚਿੰਤਾ ਜ਼ਾਹਰ ਕੀਤੀ ਆ ਤੇ ਵੱਖ-ਵੱਖ ਸਿਆਸੀ ਪਾਰਟੀਆਂ ਤੇ ਧਾਰਮਿਕ ਜਥੇਬੰਦੀਆਂ ਨੇ ਵੀ ਇਹ ਮੁੱਦਾ ਚੁੱਕਿਆ। ਇਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਸਤਿਕਾਰ ਕਰਨ ਦਾ ਮੁੱਦਾ ਤੇ ਸਾਡਾ ਵੀ ਇਹ ਕਹਿੰਦੇ ਜੀ ਮੰਨਣਾ ਕਿ ਸ਼ਹੀਦੀ ਹਫ਼ਤੇ ਦੌਰਾਨ ਚੋਣਾਂ ਨਹੀਂ ਹੋਣੀਆਂ ਚਾਹੀਦੀਆਂ। ਸੋ ਇਹ ਵੀ ਉਹਨਾਂ ਨੇ ਵੀ ਗੱਲ ਕਹੀ ਆ। ਸੋ ਦੇਖਦੇ ਭਾਈ ਇਸ ਮਸਲੇ ਦੇ ਉੱਤੇ ਹੁਣ ਕੀ ਫੈਸਲਾ ਆਉਂਦਾ, ਪਰ ਕਿਉਂਕਿ ਅਦਾਲਤ ਦੇ ਵਿੱਚ, ਮਾਣਯੋਗ ਅਦਾਲਤ ਦੇ ਵਿੱਚ ਇਹ ਗੱਲ ਕਹੀ ਸੀਗੀ ਤੇ ਆਮ ਆਦਮੀ ਪਾਰਟੀ ਨੇ ਤੇ ਅਸੀਂ ਜੀ ਦਸੰਬਰ ਦੇ ਅੰਤਲੇ ਦਿਨਾਂ ਦੇ ਵਿੱਚ ਵੋਟਾਂ ਪਵਾ ਦਿਆਂਗੇ, ਤੇ ਹੁਣ ਜਦੋਂ ਪੈਣ ਦੀ ਗੱਲ ਆਈ ਤਾਂ ਉਹ ਕਹਿੰਦੇ ਜੀ ਭਾਈ ਸ਼ਹੀਦੀ ਦਿਹਾੜੇ ਦੇ ਮੌਕੇ ਨਹੀਂ ਵੋਟਾਂ ਪੈਣੀਆਂ ਚਾਹੀਦੀਆਂ। ਸੋ ਮੈਨੂੰ ਲੱਗਦਾ ਜੀ ਕਿ ਸ਼ਾਇਦ ਇੱਕ ਅੱਧਾ ਹਫ਼ਤਾ ਅੱਗੇ ਪਿੱਛੇ ਕਰ ਦਿੱਤਾ ਜਾਊਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਕਿਸਾਨਾਂ ਦੀ ਗੱਲ ਕਰਦੇ ਹਾਂ ਜੀ। ਹਰਿਆਣਾ ਸਰਕਾਰ ਨੇ ਕਿਸਾਨਾਂ ਦੇ ਦਾਖਲੇ ਤੇ ਸ਼ਰਤਾਂ ਲਾਈਆਂ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਹਰਿਆਣਾ ਸਰਕਾਰ ਦੇ ਵੱਲੋਂ ਨਾ ਲੰਘੇ ਕੱਲ੍ਹ ਦੋ ਤਿੰਨ ਸ਼ਰਤਾਂ ਲਾਈਆਂ ਗਈਆਂ। ਉਹਨਾਂ ਨੇ ਸ਼ਰਤਾਂ ਦੇ ਵਿੱਚ ਕੁਝ ਗੱਲਾਂ ਕਹੀਆਂ, ਕਿਉਂਕਿ ਇੱਕ ਤਾਂ ਗੱਲ ਇਹ ਆ ਵੀ ਭਾਈ ਜਿਹੜਾ ਪ੍ਰਸ਼ਾਸਨ ਦੇ ਭਰੋਸੇ ਤੋਂ ਬਾਅਦ ਕਿਸਾਨਾਂ ਨੇ ਦਿੱਲੀ ਮਾਰਚ ਆ ਜਿਹੜਾ ਉਹ ਇੱਕ ਹਫ਼ਤੇ ਵਾਸਤੇ ਟਾਲਤਾ। ਤੇ ਇਹ ਗੱਲ Punjab ਦੀ ਨਹੀਂ, ਇਹ ਅਸਲ ਦੇ ਵਿੱਚ ਯੂਪੀ ਦੇ ਕਿਸਾਨ, ਹੋਰ ਵੱਖ-ਵੱਖ ਥਾਵਾਂ ਦੇ ਕਿਸਾਨ ਆ ਜਿਹੜੇ ਉਹ ਦਿੱਲੀ ਵੱਲ ਮਾਰਚ ਕੱਢਣ ਵਾਸਤੇ ਤੇ ਨੋਇਡਾ ਦੇ ਵਿੱਚ ਇਕੱਠੇ ਹੋਏ ਸੀ ਤੇ ਨੋਇਡਾ ਸਰਹੱਦ ਨੂੰ, ਦਿੱਲੀ ਨੋਇਡਾ ਸਰਹੱਦ ਨੂੰ ਛਾਉਣੀ ਦੇ ਵਿੱਚ ਬਦਲ ਦਿੱਤਾ ਗਿਆ ਸੀ ਤੇ ਕਈ ਥਾਵਾਂ ਤੇ ਬੈਰੀਕੇਡਿੰਗ ਲਾਇਆ ਗਿਆ ਸੀ ਤੇ ਦਿੱਲੀ ਨੋਇਡਾ ਸਰਹੱਦ ਦੇ ਉੱਤੇ ਕੱਲ੍ਹ ਭਾਰੀ ਜਾਮ ਦੇਖਣ ਨੂੰ ਮਿਲਿਆ ਤੇ ਪ੍ਰਸ਼ਾਸਨ ਦੀ ਤੇ ਕਿਸਾਨਾਂ ਦੀ ਉੱਚ ਪੱਧਰੀ ਮੀਟਿੰਗ ਵੀ ਹੋਈ, ਪਰ ਜਦੋਂ ਮੰਗਾਂ ਦੇ ਬਾਰੇ ਸਹਿਮਤੀ ਨਹੀਂ ਬਣੀ ਤੇ ਉਹਨਾਂ ਨੇ ਦਿੱਲੀ ਚਲੋ ਦਾ ਨਾਅਰਾ ਬੁਲੰਦ ਕਰਤਾ ਸੀਗਾ ਤੇ ਕਿਸਾਨ ਸੰਸਦ ਦਾ ਘਿਰਾਓ ਕਰਨਾ ਚਾਹੁੰਦੇ ਆ ਤੇ ਕਿਸਾਨਾਂ ਦੇ ਪ੍ਰਦਰਸ਼ਨ ਦੇ ਮੁਤਲਕ ਸਵੇਰ ਤੋਂ ਹੀ ਹਲਚਲ ਸੀ ਤੇ ਜਾਮ ਬਹੁਤ ਵੱਡਾ ਲੱਗਾ ਰਿਹਾ ਤੇ ਪ੍ਰਸ਼ਾਸਨ ਦੇ ਭਰੋਸੇ ਤੋਂ ਬਾਅਦ ਕਿਸਾਨਾਂ ਨੇ ਆਪਣੇ ਜਿਹੜਾ ਇੱਧਰ ਆਉਣ ਨੂੰ, ਦਿੱਲੀ ਆਉਣ ਨੂੰ, ਦਿੱਲੀ ਵੱਲ ਚੱਲੋ ਨੂੰ ਤੇ ਇਹਨੂੰ ਇੱਕ ਹਫ਼ਤੇ ਵੱਲ ਦੇ ਵਾਸਤੇ ਟਾਲਤਾ। ਦੂਜੀ ਗੱਲ ਇਹ ਜੀ ਕਿ ਜਿਹੜੇ ਹੈਗੇ ਨੇ ਜਗਜੀਤ ਸਿੰਘ ਡੱਲੇਵਾਲ, ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਆ ਉਹ 7ਵੇਂ ਦਿਨ ਦੇ ਵਿੱਚ ਕੱਲ੍ਹ ਸੀ ਤੇ ਅੱਜ 8ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰਾ 8 ਕਿਲੋ ਭਾਰ ਘਟਿਆ, ਪਰ ਭਾਵੇਂ ਮੇਰੀ ਜਾਨ ਜਾਵੇ ਤੇ ਭਾਵੇਂ ਕੁਝ ਵੀ ਹੋਵੇ, ਪਰ ਅਸੀਂ ਕਿਸਾਨੀ ਮੰਗਾਂ ਦੇ ਉੱਤੇ ਜਿੰਨੀ ਦੇਰ ਤੱਕ ਸਰਕਾਰ ਹਾਮੀ ਨਹੀਂ ਭਰਦੀ ਉਨੀ ਦੇਰ ਤੱਕ ਕਿਤੇ ਨਹੀਂ ਜਾਂਦੇ। ਤੀਜੀ ਗੱਲ ਇਹ ਆ ਵੀ ਕਿਸਾਨਾਂ ਨੇ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਆ, ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਆਉਂਦੇ ਦਿਨਾਂ ਦੇ ਵਿੱਚ ਤੇ ਜਾਣਾ ਹੈਗਾ ਦਿੱਲੀ, ਤੇ ਇਹਨਾਂ ਨੇ 6 ਤਰੀਕ ਨੂੰ ਜਾਣ ਦਾ ਐਲਾਨ ਕੀਤਾ ਹੈਗਾ। ਅੱਜ ਆਪਾਂ 3 ਤਰੀਕ ਨੂੰ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ 6 ਤਰੀਕ ਨੂੰ ਜਾਣ ਦਾ ਐਲਾਨ ਕੀਤਾ, ਪਰ ਉਧਰ ਹਰਿਆਣੇ ਦੀ ਸਰਕਾਰ ਨੇ ਨਵੀਆਂ ਸ਼ਰਤਾਂ ਲਾਈਆਂ। ਉਹਨਾਂ ਨੇ ਕਿਹਾ ਜੀ ਕਿ ਜੇ ਤੁਸੀਂ ਸਾਨੂੰ ਰਿਟਨ ਦੇ ਵਿੱਚ ਪਰਮਿਸ਼ਨ ਲਿਆ ਕੇ ਦਿੰਦੇ ਆ ਵੀ ਦਿੱਲੀ ਦੇ ਵਿੱਚ ਸਾਨੂੰ ਪ੍ਰਦਰਸ਼ਨ ਕਰਨ ਦਾ ਇਜਾਜ਼ਤ ਮਿਲ ਗਈ ਆ, ਫਿਰ ਤੁਹਾਨੂੰ ਅਸੀਂ ਹਰਿਆਣੇ ਦੀਆਂ ਸੜਕਾਂ ਵਰਤਣ ਦੀ ਇਜਾਜ਼ਤ ਦੇਵਾਂਗੇ, ਨਹੀਂ ਤਾਂ ਨਹੀਂ।
ਅਗਲੀ ਗੱਲ ਉਹਨਾਂ ਨੇ ਇਹ ਕਹੀ ਹੈ ਵੀ ਜੇਕਰ ਤੁਸੀਂ ਉਹ ਪਰਮਿਸ਼ਨ ਲਿਆ ਵੀ ਦਿੰਦੇ ਆ ਤੇ ਰਾਤ ਨੂੰ ਜਾਂਦੇ ਆ, ਤੇ ਜਿੱਥੇ ਤੁਸੀਂ ਰਾਤ ਕੱਟਣ ਦੇ ਵਾਸਤੇ ਬੈਠਿਆ ਕਰੋਗੇ ਤੇ ਵਾਅਦਾ ਕਰਨਾ ਪਊਗਾ ਵੀ ਉਸੇ ਥਾਂ ਦੇ ਉੱਤੇ ਤੁਸੀਂ ਧਰਨਾ ਨਹੀਂ ਲਾ ਕੇ ਬੈਠ ਜਾਓਗੇ, ਤੁਸੀਂ ਅੱਗੇ ਚਲੇ ਜਾਓਗੇ ਦਿਨ ਚੜ੍ਹਦੇ ਸਾਰ। ਫਿਰ ਤੀਜੀ ਗੱਲ ਇਹ ਕਹੀ ਗਈ ਹੈ ਵੀ ਟਰੈਕਟਰ ਤੇ ਟਰਾਲੀ ਤੁਸੀਂ ਬਿਲਕੁਲ ਨਹੀਂ ਲੈ ਕੇ ਜਾਓਗੇ। ਆਹ ਸ਼ਰਤਾਂ ਜਿਹੜੀਆਂ ਉਹਦੇ ਤਹਿਤ ਉਹ ਕਹਿੰਦੇ ਜੀ ਤੁਹਾਨੂੰ ਅਸੀਂ ਅੱਗੇ ਜਾਣ ਦੀ ਆਗਿਆ ਦੇ ਸਕਦੇ ਹਾਂ, ਪਰ ਸਭ ਤੋਂ ਪਹਿਲਾਂ ਤੁਹਾਨੂੰ ਪਰਮਿਸ਼ਨ ਲੈ ਕੇ ਆਉਣੀ ਪਊਗੀ ਵੀ ਤੁਸੀਂ ਦਿੱਲੀ ਦੇ ਵਿੱਚ ਬਹਿਣਾ ਕਿੱਥੇ ਆ, ਪ੍ਰਦਰਸ਼ਨ ਤੁਸੀਂ ਕਰਨਾ ਕਿੱਥੇ ਆ। ਇਸ ਤਰੀਕੇ ਦੀਆਂ ਜਾਣਕਾਰੀਆਂ ਆਈਆਂ ਜੀ।
ਪਰ ਟਹਿਣਾ ਸਾਹਿਬ, ਗੱਲ ਇਹ ਹੈ ਕਿ ਹਰ ਵਾਰੀ ਇਹ ਜੋ ਕੁਝ ਵਾਪਰਦਾ ਹੈ, ਸੋਚਣ ਲਈ ਬਹੁਤ ਕੁਝ ਮਜਬੂਰ ਕਰ ਦਿੰਦਾ ਹੈ ਕਿ ਆਖਰਕਾਰ ਹਰਿਆਣਾ ਪਹਿਲਾਂ ਵੀ ਐਵੇਂ ਹੀ ਹੋਇਆ ਸੀ, ਹੁਣ ਵੀ ਉਵੇਂ ਹੀ ਹੋ ਰਿਹਾ। ਇਹ ਮਸਲਾ ਹੱਲ ਕਿਵੇਂ ਹੋਊਗਾ?
ਦੇਖੋ, ਮੈਨੂੰ ਤਾਂ ਹਾਲ ਦੀ ਘੜੀ ਤਾਂ ਇਹ ਲੱਗਦਾ ਜੀ ਕਿ ਇਸ ਮਸਲੇ ਦੇ ਹੱਲ ਪ੍ਰਤੀ ਕੋਈ ਵਚਨਬੱਧ ਹੈ ਹੀ ਨਹੀਂ, ਕੋਈ ਮਸਲੇ ਦਾ ਹੱਲ ਕੱਢਣਾ ਹੀ ਨਹੀਂ ਚਾਹੁੰਦਾ ਗਾ, ਕਿਉਂਕਿ ਇਹ ਨਾ ਚੋਣਾਂ ਤੱਕ ਇਹ ਲੰਮੀ ਗੱਲ ਖਿੱਚਣੀ ਚਾਹੁੰਦੇ ਆ। ਵੀ ਇਹ ਤੁਸੀਂ ਦੇਖਿਓ, ਮੈਨੂੰ ਲੱਗਦਾ ਵੀ ਇਹ ਕਿਚ ਕਿਚ ਆ ਨਾ ਜਿਹੜੀ ਕਿਚ ਕਿਚ ਚੱਲੀ ਜਾਂਦੀ ਚੱਲੀ ਜਾਂਦੀ ਆ। ਬੀਜੇਪੀ ਵੀ ਇਸ ਗੱਲ ਨੂੰ ਜਾਣਦੀ ਵੀ ਭਾਈ ਜੇ ਅਸੀਂ ਇਸ ਮਸਲੇ ਨੂੰ ਲੰਮਾ ਖਿੱਚਾਂਗੇ ਨਾ, ਤਾਂ ਇਹ ਮਸਲਾ ਫੇਰ ਇਹ ਜਿਹੜਾ ਤਾਜ਼ਾ ਹੋਊਗਾ ਤੇ Punjab ਦੇ ਲੋਕ ਆ ਜਿਹੜੇ ਉਹ ਫੇਰ ਸ਼ਾਇਦ ਵੋਟਾਂ ਦੇ ਰੂਪ ਵਿੱਚ ਕਨਵਰਟ ਹੋ ਜਾਣ, ਤੇ ਜੇ ਅਸੀਂ ਹੁਣੇ ਹੀ ਇਸ ਗੱਲ ਨੂੰ ਮੰਨ ਲਿਆ ਤੇ 2.25 ਸਾਲ ਪਏ ਵੋਟਾਂ ਦੇ ਵਿੱਚ, ਉਦੋਂ ਤੱਕ ਲੋਕ ਕਿਤੇ ਭੁੱਲ ਨਾ ਜਾਣ। ਸਿਆਸੀ ਲੋਕ ਆ ਜਿਹੜੇ ਉਹ ਜਜ਼ਬਾਤੀ ਨਹੀਂ ਹੁੰਦੇ, ਉਹ ਜਜ਼ਬਾਤ ਨਾਲ ਖੇਡਦੇ ਹੁੰਦੇ ਆ। ਸੋ ਇਸ ਕਰਕੇ ਉਹਨਾਂ ਨੂੰ ਥੋੜ੍ਹੀ ਫਰਕ ਪੈਂਦਾ ਕੋਈ ਮਰ ਗਿਆ, ਕੋਈ ਜਿਉਂ ਗਿਆ, ਕੋਈ ਕਿਵੇਂ ਹੋ ਗਿਆ, ਉਹਨਾਂ ਨੂੰ ਵੋਟਾਂ ਚਾਹੀਦੀਆਂ। ਅਸੀਂ ਨਾ ਹੋਏ ਤਾਂ ਕੋਈ ਹੋਰ ਵੋਟ ਪਾ ਜੂ, ਉਹ ਨਾ ਹੋਈ ਤਾਂ ਕੋਈ ਹੋਰ ਵੋਟ ਪਾ ਜੂ, ਇਹ ਆ। ਪਰ ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ, ਉਹ ਕਹਿੰਦੇ ਜੀ ਤੁਸੀਂ ਪਰਮਿਸ਼ਨ ਲੈ ਕੇ ਆਓ। ਅੱਜ ਕੱਲ੍ਹ ਤੁਸੀਂ ਹਾਲਾਤ ਦੇਖੋ ਕੀ ਆ, ਪਹਿਲਾਂ ਤੁਸੀਂ ਪ੍ਰਦਰਸ਼ਨ ਕਰਨਾ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਤੇ ਜੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਪ੍ਰਦਰਸ਼ਨ ਕਰਨਾ ਉਹਦੇ ਲਈ ਵੀ ਸਰਕਾਰ ਤੋਂ ਪਰਮਿਸ਼ਨ ਲੈ ਕੇ ਆਓ ਵੀ ਅਸੀਂ ਕਿੱਥੇ ਬੈਠ ਕੇ ਪ੍ਰਦਰਸ਼ਨ ਕਰਨਾ। ਤੇ ਫਿਰ ਇਹ ਨਹੀਂ ਪਤਾ ਜੇ ਤੁਹਾਨੂੰ ਉੱਥੇ ਬੈਠ ਕੇ ਤੁਸੀਂ ਪ੍ਰਦਰਸ਼ਨ ਕੀਤਾ ਤੇ ਸਰਕਾਰ 2 ਸਾਲ ਨਾ ਜਾਗੇ, ਫਿਰ ਇਹ ਵੀ ਇੱਕ ਚੱਕਰ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਅੱਗੇ ਵਧਦੇ ਹਾਂ, ਅਰਵਿੰਦ ਕੇਜਰੀਵਾਲ ਹੋਰਾਂ ਦੀ ਗੱਲ ਕਰਦੇ ਹਾਂ। ਬਿਆਨ ਆਇਆ ਉਹਨਾਂ ਦਾ ਸਾਹਮਣੇ, ਉਹ ਕਹਿੰਦੇ ਦਿੱਲੀ ਦੇ ਵਿੱਚ ਅਸੀਂ ਇਕੱਲਿਆਂ ਚੋਣਾਂ ਲੜਾਂਗੇ।
ਹਾਂ ਬਿਲਕੁਲ ਜੀ ਬਿਲਕੁਲ, ਕੇਜਰੀਵਾਲ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਦਿੱਲੀ ਦੇ ਵਿੱਚ ਅਸੀਂ ਇਕੱਲਿਆਂ ਚੋਣਾਂ ਲੜਾਂਗੇ। ਤੇ ਮੈਨੂੰ ਵੈਸੇ ਇਸ ਗੱਲ ਤੇ ਥੋੜ੍ਹੀ ਜਿਹੀ ਹੈਰਾਨੀ ਇਹ ਹੋਈ ਹੈ ਵੀ ਕੇਜਰੀਵਾਲ ਸਾਹਿਬ ਆਪਣੀ ਥਾਂ ਦੇ ਉੱਤੇ ਤਾਂ ਸਹੀ ਆ, ਕਿਉਂਕਿ ਉਹਨਾਂ ਨੂੰ ਕਿਸੇ ਹੋਰ ਦੇ ਨਾਲ ਮਿਲ ਕੇ ਚੋਣਾਂ ਲੜਨੀਆਂ ਵੀ ਨਹੀਂ ਚਾਹੀਦੀਆਂ, ਕਿਉਂਕਿ ਬਾਕੀ ਪਾਰਟੀਆਂ ਦੇ ਬੰਦੇ ਤਾਂ ਆਪਾਂ ਇੱਧਰ ਲਿਆਉਣੇ ਆ। ਤੁਸੀਂ ਉਹਨਾਂ ਨੇ ਦੇਖੋ ਵੀ 11 ਬੰਦੇ ਐਲਾਨੇ ਆ, 11 ਆਪਦੇ ਉਮੀਦਵਾਰ ਦਿੱਲੀ ਦੇ ਵਿੱਚ, ਤੇ 11 ਦੇ ਵਿੱਚੋਂ ਭਾਈ 6 ਬੰਦੇ ਜਿਹੜੇ ਉਹ ਤਾਂ ਬੀਜੇਪੀ ਤੇ ਕਾਂਗਰਸ ਦੇ ਆ, ਤੇ ਆਪਦਾ ਕੀ ਉਹਦੇ ਵਿੱਚ ਫਿਰ ਇਹਦਾ ਮਤਲਬ ਇਹ ਹੋਇਆ, ਮਤਲਬ ਇਹ ਹੈ ਜੀ ਕਹਿਣ ਦਾ ਵੀ ਇਹਨਾਂ ਦੇ ਵੱਲੋਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਉਹ ਅਚੰਭਿਤ ਕਰਨ ਵਾਲੀਆਂ। ਇਹੀ ਕੇਜਰੀਵਾਲ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਭਾਈ ਰਵਾਇਤੀ ਪਾਰਟੀਆਂ ਨੇ Punjab ਨੂੰ, ਦੇਸ਼ ਨੂੰ ਲੁੱਟ ਕੇ ਖਾ ਲਿਆ, ਕਾਂਗਰਸ ਨੇ, ਬੀਜੇਪੀ ਨੇ ਆਹ ਕਰਤਾ, ਉਹ ਕਰਤਾ, ਤੇ ਹੁਣ ਉਹਨਾਂ ਦੇ ਬੰਦੇ ਲਈ ਜਾਂਦੇ ਆ, ਉਹਨੂੰ ਵੀ ਚੱਕ ਲਿਆ, ਉਹਨੂੰ ਵੀ ਚੱਕ ਲਿਆ, ਉਹਨੂੰ ਵੀ ਚੱਕ ਲਿਆ, ਉਹਨੂੰ ਵੀ ਚੱਕ ਲਿਆ, ਹੁਣ ਆਹ ਕੁਛ ਚੱਲੀ ਜਾਂਦਾ। ਪਰ ਕੇਜਰੀਵਾਲ ਹੋਰਾਂ ਨੇ ਗੱਲ ਕਹੀ ਆ ਵੀ ਅਸੀਂ ਇਕੱਲੇ ਤੌਰ ਤੇ ਚੋਣ ਲੜਾਂਗੇ, ਅਸੀਂ ਕਿਸੇ ਦਾ ਵੀ ਸਾਥ ਨਹੀਂ ਲਵਾਂਗੇ, ਅਸੀਂ ਦਿੱਲੀ ਦੇ ਵਿੱਚ ਇਕੱਲੇ ਚੋਣ ਲੜਨ ਵਾਸਤੇ ਵਚਨਬੱਧ ਹਾਂ। ਮਤਲਬ ਇਹ ਜੀ ਉਹਨਾਂ ਨੂੰ ਇਸ ਗੱਲ ਦਾ ਕੌਨਫੀਡੈਂਸ ਆ ਕਿ ਭਾਈ ਸਾਡੀ ਗੱਲ ਐਤਕੀ ਇਕੱਲੇ ਤੌਰ ਦੇ ਉੱਤੇ ਫਿਰ ਬਣ ਜਾਣੀ ਆ। ਉਹ ਹੁਣ ਗੱਲ ਬਣਦੀ ਆ ਨਹੀਂ ਬਣਦੀ ਇਹ ਆਉਣ ਵਾਲਾ ਵਕਤ ਦੱਸੂਗਾ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਕੱਲੇ ਤੌਰ ਤੇ ਚੋਣ ਲੜਾਂਗੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਕਹਿੰਦੇ Punjab ਦੇ ਵਿੱਚ ਜਿਹੜੀਆਂ ਲਿੰਕ ਸੜਕਾਂ ਨੇ ਉਹਨਾਂ ਦੀ ਮੁਰੰਮਤ ਦੇ ਲਈ ਰਾਹ ਪੱਧਰਾ ਹੋ ਗਿਆ ਜੀ, ਉਹ ਕਿਵੇਂ?
ਹਾਂ ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਨਾ ਜਿਹੜੀ Punjab ਦੀ ਸਰਕਾਰ ਨੇ ਨਾਬਾਰਡ ਦੇ ਕੋਲੋਂ 1800 ਕਰੋੜ ਰੁਪਈਏ ਦਾ ਲੋਨ ਲੈਣ ਦੇ ਲਈ, ਕਰਜ਼ਾ ਲੈਣ ਦੇ ਲਈ ਤੇ ਕਹਿੰਦੇ ਵੀ ਕਾਗਜ਼ੀ ਪੱਤਰੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਸੋ ਦੇਖੋ, ਇਹ ਤਾਂ ਗੱਲ ਸੱਚੀ ਹੈ ਜੀ ਕਿ Punjab ਦੇ ਵਿੱਚ ਸੜਕਾਂ ਦੀ ਇੰਨੀ ਮੰਦੀ ਹਾਲਤ ਆ ਵੀ ਲੋਕ ਇਹ ਗੱਲ ਕਹਿੰਦੇ ਵੀ ਅੱਛਾ ਅੱਛਾ ਸਾਨੂੰ ਪਤਾ ਨਹੀਂ ਸੀ, ਇਹਨੂੰ ਹੀ ਬਦਲਾਅ ਕਹਿੰਦੇ ਆ। ਤੇ Punjab ਦੇ ਵਿੱਚ ਜੇ ਇਹਨੂੰ ਬਦਲਾਅ ਕਹਿੰਦੇ ਤੇ ਲੋਕ ਕਹਿੰਦੇ ਵੀ ਭਾਈ ਬਦਲਾਅ ਬਿਲਕੁਲ ਨਹੀਂ ਹੋਣਾ ਚਾਹੀਦਾ, ਇਹੋ ਜਿਹੇ ਬਦਲਾਅ ਦੀ ਤਾਂ ਲੋਕਾਂ ਨੇ ਵੀ ਬਿਲਕੁਲ ਵੀ ਜ਼ਰੂਰਤ ਨਹੀਂ ਸੀ। ਸੋ Punjab ਦੇ ਵਿੱਚ ਭਾਈ ਇਸ ਵੇਲੇ ਸੜਕਾਂ ਦੀ ਇੰਨੀ ਬੁਰੀ ਹਾਲਤ ਆ, ਲਿੰਕ ਸੜਕਾਂ ਦੀ, ਪਿੰਡਾਂ ਨੂੰ ਪਿੰਡਾਂ ਨਾਲ ਜੋੜਦੀਆਂ ਸੜਕਾਂ ਦੀ ਵੀ ਬਹੁਤ ਹੀ ਖਸਤਾ ਹਾਲਤ ਹੈਗੀ ਆ। ਪਰ ਕਹਿੰਦੇ ਵੀ ਹੁਣ ਜਨਵਰੀ ਦੇ ਪਹਿਲੇ ਜਾਂ ਦੂਜੇ ਹਫ਼ਤੇ ਦੇ ਵਿੱਚ ਤੇ ਕਹਿੰਦੇ ਵੀ ਸੜਕਾਂ ਦੀ ਮੁਰੰਮਤ ਦਾ ਕੰਮ ਸ਼ੁਰੂ ਹੋ ਜਾਣਾ, ਜੇ ਲੋਨ ਪਾਸ ਹੋ ਗਿਆ ਤਾਂ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।